ਬਠਿੰਡਾ ਜ਼ਿਲ੍ਹੇ 'ਚ ਜਿਹੜੇ ਇਲੈਕਸ਼ਨਸ ਹੈ, ਉਹਦੇ 'ਚ ਅਠਾਰਾਂ ਸੌ ਦੇ ਕਰੀਬ ਫੋਰਸ ਤੋਂ ਤਾਇਨਾਤ ਕਰ ਰਹੇ, ਜਿਹਦੇ 'ਚ ਮੇਰੇ ਐਸਪੀ ਤਿੰਨ, ਡੀਐਸਪੀ ਤੇਰਾਂ ਔਰ ਬਾਕੀ ਸਾਰੇ ਇੰਸਪੈਕਟਰ ਰੈਂਕ ਤੋਂ ਲੈ ਕੇ ਹੋਮ ਗਾਰਡ ਤੱਕ ਤੈਨਾਤੀ ਕੀਤੀ ਗਈ ਹੈ। ਔਰ ਸਾਡੇ ਜ਼ਿਲ੍ਹੇ 'ਚ ਅ, ਜਿਹੜੇ ਪੁਰਾਣੇ ਰਿਕਾਰਡ ਦੇ ਹਿਸਾਬ ਨਾਲ ਅ, ਸੱਠ ਨੂੰ ਹਾਈਪਰ ਸੈਂਸਿਟਿਵ ਬੂਥ ਡਿਕਲੇਅਰ ਕੀਤਾ ਹੋਇਆ ਔਰ ਇੱਕ ਸੌ ਪਚਾਨਵੇਂ ਨੂੰ ਸੈਂਸਿਟਿਵ। ਉਹਦੇ ਹਿਸਾਬ ਨਾਲ ਅਸੀਂ ਆਪਣੇ ਪੂਰੇ ਜ਼ਿਲ੍ਹੇ 'ਚ ਛੱਬੀ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਔਰ ਸਾਰੇ ਅਫਸਰਾਂ ਨੂੰ ਰਿਜ਼ਰਵਸ ਦਿੱਤੀਆਂ ਔਰ ਸਾਡੀ ਕਿਸੇ ਵੀ ਤਰ੍ਹਾਂ ਦੇ ਲਾਅ ਐਂਡ ਆਰਡਰ ਜਾਂ ਐਮਰਜੈਂਸੀ ਨੂੰ ਡੀਲ ਕਰਨ ਲਈ ਅਸੀਂ ਸਪੇਅਰ ਰਿਜ਼ਰਵਸ ਵੀ ਬਣਾਈਆਂ ਹੋਈਆਂ।
ਜ਼ਿਲ੍ਹਾ ਬਠਿੰਡਾ ਅੰਦਰ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਜਿਸ ਨੂੰ ਲੈ ਕੇ ਅੱਜ ਚੋਣ ਅਮਲਾ ਜਿਹੜਾ ਵੱਖ-ਵੱਖ ਬੂਥਾਂ ਲਈ ਰਵਾਨਾ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਸਮੱਗਰੀ ਹੈ ਜਿਹੜੀ ਦਿੱਤੀ ਗਈ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਥੋਂ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਚੋਣਾਂ ਲਈ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਲਈ ਇੱਥੋਂ ਰਵਾਨਾ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਜ਼ਿਲ੍ਹਾ ਬਠਿੰਡਾ ਅੰਦਰ ਕੁੱਲ ਅੱਠ ਸੌ ਛੱਬੀ ਬੂਥ ਬਣਾਏ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਸੌ ਇਕਤਾਲੀ ਅਤੀ ਸੰਵੇਦਨਸ਼ੀਲ ਅਤੇ ਚਾਰ ਸੌ ਨੌਂ ਸੰਵੇਦਨਸ਼ੀਲ, ਜਦੋਂ ਕਿ ਦੋ ਸੌ ਛਿਹੱਤਰ ਗੈਰ ਸੰਵੇਦਨਸ਼ੀਲ ਬੂਥ ਆ ਜਿਹੜੇ ਐਲਾਨੇ ਗਏ ਨੇ। ਇਸ ਦੇ ਨਾਲ ਨਾਲ ਇੱਥੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਪੰਜ ਸੌ ਗਿਆਰਾਂ ਉਮੀਦਵਾਰ ਨੇ ਜਿਹੜੇ ਆਪਣੀ ਕਿਸਮਤ ਅਜਮਾ ਰਹੇ ਨੇ ਤੇ ਨਾਲ ਹੀ ਛੇ ਲੱਖ ਸੰਤਾਲੀ ਹਜ਼ਾਰ ਅੱਠ ਸੌ ਦੋ ਵੋਟਰ ਆਪਣੀ ਵੋਟ ਦਾ ਇਸਤੇਮਾਲ ਆ ਜਿਹੜਾ ਬੈਲਟ ਪੇਪਰ ਰਾਹੀਂ ਕਰਨਗੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਜਿੱਥੇ ਪੂਰੀ ਤਿਆਰੀ ਕੀਤੀ ਗਈ ਹੈ, ਉੱਥੇ ਹੀ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਆ ਜਿਹੜੇ ਉਹ ਕੀਤੇ ਗਏ ਨੇ। ਇੱਥੇ ਵੀ ਦੱਸ ਦੇਵਾਂ ਕਿ ਪੋਲਿੰਗ ਪਾਰਟੀਆਂ ਵਿੱਚ ਸੰਗਤ ਬਲਾਕ ਵਿੱਚ ਸਤਾਸੀ, ਬਠਿੰਡਾ ਵਿੱਚ ਨੱਬੇ, ਗੋਨਿਆਣਾ ਵਿੱਚ ਚੁਰਾਨਵੇਂ, ਨਥਾਣਾ ਵਿੱਚ ਇੱਕ ਸੌ ਦੋ, ਫੂਲ ਵਿੱਚ ਇੱਕ ਸੌ ਚੌਦਾਂ, ਰਾਮਪੁਰਾ 'ਚ ਇੱਕ ਸੌ ਪੰਜ, ਮੌੜ 'ਚ ਸਤੱਤਰ, ਬਲਾਕ ਤਲਵੰਡੀ ਸਾਬੋ ਵਿੱਚ ਇੱਕ ਸੌ ਸਤਵੰਜਾ ਬੂਥ ਆ ਜਿਹੜੇ ਪੋਲਿੰਗ ਬੂਥ ਆ ਜਿਹੜੇ ਬਣਾਏ ਗਏ ਨੇ। ਇਸ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਜਿਹੜੇ ਸਖਤ ਪ੍ਰਬੰਧ ਕੀਤੇ ਗਏ ਨੇ। ਸਾਡੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿੰਨੀ ਫੋਰਸ ਆ ਜਿਹੜੀ ਲਗਾਈ ਹੈ, ਕਿੰਨੇ ਤੁਹਾਡੇ ਬੂਥ ਹੈਗੇ ਨੇ ਇਸ ਜ਼ਿਲ੍ਹੇ 'ਚ ਪੈਂਦੇ ਹੈਗੇ?
ਅਸੀਂ ਜੀ ਬਠਿੰਡਾ ਅ, ਬਠਿੰਡਾ ਜ਼ਿਲ੍ਹੇ 'ਚ ਜਿਹੜੇ ਇਲੈਕਸ਼ਨਸ ਹੈ, ਉਹਦੇ 'ਚ ਅਠਾਰਾਂ ਸੌ ਦੇ ਕਰੀਬ ਫੋਰਸ ਤੋਂ ਤਾਇਨਾਤ ਕਰ ਰਹੇ, ਜਿਹਦੇ 'ਚ ਮੇਰੇ ਐਸਪੀ ਤਿੰਨ, ਡੀਐਸਪੀ ਤੇਰਾਂ ਔਰ ਬਾਕੀ ਸਾਰੇ ਇੰਸਪੈਕਟਰ ਰੈਂਕ ਤੋਂ ਲੈ ਕੇ ਹੋਮ ਗਾਰਡ ਤੱਕ ਤੈਨਾਤੀ ਕੀਤੀ ਗਈ ਹੈ। ਔਰ ਸਾਡੇ ਜ਼ਿਲ੍ਹੇ 'ਚ ਅ, ਜਿਹੜੇ ਪੁਰਾਣੇ ਰਿਕਾਰਡ ਦੇ ਹਿਸਾਬ ਨਾਲ ਅ, ਸੱਠ ਨੂੰ ਹਾਈਪਰ ਸੈਂਸਿਟਿਵ ਬੂਥ ਡਿਕਲੇਅਰ ਕੀਤਾ ਹੋਇਆ ਔਰ ਇੱਕ ਸੌ ਪਚਾਨਵੇਂ ਨੂੰ ਸੈਂਸਿਟਿਵ। ਉਹਦੇ ਹਿਸਾਬ ਨਾਲ ਅਸੀਂ ਆਪਣੇ ਪੂਰੇ ਜ਼ਿਲ੍ਹੇ 'ਚ ਛੱਬੀ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਔਰ ਸਾਰੇ ਅਫਸਰਾਂ ਨੂੰ ਰਿਜ਼ਰਵਸ ਦਿੱਤੀਆਂ ਔਰ ਸਾਡੀ ਕਿਸੇ ਵੀ ਤਰ੍ਹਾਂ ਦੇ ਲਾਅ ਐਂਡ ਆਰਡਰ ਜਾਂ ਐਮਰਜੈਂਸੀ ਨੂੰ ਡੀਲ ਕਰਨ ਲਈ ਅਸੀਂ ਸਪੇਅਰ ਰਿਜ਼ਰਵਸ ਵੀ ਬਣਾਈਆਂ ਹੋਈਆਂ।
ਮੈਡਮ, ਖਾਸ ਕਰ ਹਰਿਆਣਾ ਬਾਰਡਰ ਲੱਗਦਾ ਹੈਗਾ, ਕਈ ਵਾਰ ਪਹਿਲਾਂ ਵੀ ਆਉਂਦਾ ਹਰਿਆਣੇ ਤੋਂ ਬਾਹਰੋਂ ਲੋਕ ਆ ਜਾਂਦੇ ਆ। ਪਿਛਲੇ ਦਿਨਾਂ 'ਚ ਤੁਸੀਂ ਹੋਟਲਾਂ ਦੀ ਚੈਕਿੰਗ ਵੀ ਕੀਤੀ ਤੇ ਉਹਦੇ ਲਈ ਖਾਸ ਪ੍ਰਬੰਧ ਕੀਤੇ ਗਏ ਨੂੰ ਬਾਹਰੋਂ ਕੋਈ ਨਾ ਆਵੇ, ਬਾਹਰੋਂ ਜ਼ਿਲ੍ਹਿਆਂ ਤੋਂ ਜਾਂ ਬਾਹਰੋਂ ਕੋਈ ਲੋਕ ਨਾ ਇੱਥੇ ਇੰਟਰ ਕਰ ਸਕਣ?
ਦੇਖੋ ਜੀ, ਸਾਡੀ ਇਹ ਇੰਟੈਂਸਿਵ ਆਪਰੇਸ਼ਨ ਕਈ ਦਿਨਾਂ ਦਾ ਚੱਲ ਰਿਹਾ। ਅਸੀਂ ਸਾਰੇ ਹੀ ਐਸਐਚਓਜ਼ ਔਰ ਸਰਕਲ ਜੀਓਜ਼ ਨੂੰ ਹਦਾਇਤਾਂ ਦਿੱਤੀਆਂ ਸੀ ਕਿ ਲਾਸਟ ਅਠਤਾਲੀ ਆਵਰਸ 'ਚ ਹੋਟਲਸ ਦੀ ਚੈਕਿੰਗ ਵਗੈਰਾ ਕਰੋ, ਕੋਈ ਸਰਾਂ ਵਗੈਰਾ ਦੀ। ਔਰ ਜਿਹੜੇ ਸਾਡੇ ਬਾਰਡਰਿੰਗ ਦੋਨੋਂ ਹਰਿਆਣੇ ਦੇ ਜ਼ਿਲ੍ਹੇ, ਉਹਨਾਂ ਦੇ ਐਸਐਸਪੀਜ਼ ਨਾਲ ਮੈਂ ਆਪ ਰਾਬਤਾ ਕਾਇਮ ਕੀਤਾ ਔਰ ਉਹਨਾਂ ਨੂੰ ਅਸੀਂ ਨਾਕਾਬੰਦੀ ਦੀ ਰਿਕੁਐਸਟ ਵੀ ਕੀਤੀ। ਉਹਨਾਂ ਨੇ ਕੱਲ੍ਹ ਤੋਂ ਨਾਕੇ ਸਾਡੇ ਬਾਰਡਰਿੰਗ ਏਰੀਆ 'ਚ ਲਗਾ ਵੀ ਦਿੱਤੇ।
ਉਹ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਵੋਟ ਪਾਉਣ ਆਉਣ ਲੋਕ, ਕਿਤੇ ਨਾ ਕਿਤੇ ਸਹਿਮ ਵੀ ਹੁੰਦਾ ਕਈ ਜਗ੍ਹਾ ਤੇ, ਅ, ਜਿਵੇਂ ਸੈਂਸਿਟਿਵ ਤੁਸੀਂ ਅ, ਅਤੀ ਸੈਂਸਿਟਿਵ ਹੈਗੇ ਨੇ, ਉੱਥੇ ਐਕਸਟਰਾ ਪੁਲਿਸ ਵੀ ਕੋਈ ਲਗਾਈ ਗਈ ਹੈ?
ਡੈਫੀਨਿਟਲੀ ਜੀ, ਇਹ ਸਾਡਾ ਆਪਰੇਸ਼ਨਲ ਜੋ ਕ੍ਰਾਈਟੇਰੀਆ ਸੀ ਸਾਰੇ ਫੁੱਲਫਿਲ ਕੀਤੇ। ਔਰ ਸਭ ਤੋਂ ਜ਼ਿਆਦਾ ਕਿਉਂਕਿ ਜਦੋਂ ਅਸੀਂ ਆਪ ਹੀ ਸਾਰੇ ਏਰੀਆ 'ਚ ਵੱਖ-ਵੱਖ ਜਗ੍ਹਾ ਜਾ ਕੇ ਲੋਕਾਂ ਨੂੰ ਪੁੱਛਾਂਗੇ ਵੀ ਤੇ ਆਪਣੀ ਫੋਰਸ ਨੂੰ ਵੀ ਬਰੀਫ ਕਰਦੇ ਰਹਾਂਗੇ, ਤੇ I think ਆਪਣੇ ਆਪ ਹੀ ਕੌਨਫੀਡੈਂਸ ਡਿਵੈਲਪ ਹੁੰਦਾ ਹੈ। ਔਰ ਅਸੀਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੀ ਪਬਲਿਕ ਨੂੰ ਵੀ ਮਿਲ ਰਹੇ ਤੇ ਅੱਜ ਔਰ ਕੱਲ੍ਹ ਵੀ ਮੈਂ ਆਪ ਸਾਰੇ ਏਰੀਆ 'ਚ ਬਾਹਰ ਰਵਾਂਗੀ।
ਇਸ ਤਰ੍ਹਾਂ ਦੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ, ਵੋਟਰਾਂ ਨੂੰ, ਵੋਟਿੰਗ ਪਾਉਣ ਆਉਣਾ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਲੋਕਾਂ ਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਜ਼ਰੂਰ ਇਸ ਇਲੈਕਸ਼ਨਸ 'ਚ ਵੋਟ ਪਾਓ ਔਰ ਅਪੀਲ ਇਹੀ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਡਰਨ ਦੀ ਲੋੜ ਨਹੀਂ। ਕੋਈ ਇਨਫੋਰਮੇਸ਼ਨ ਤੁਸੀਂ ਦੇਣੀ ਹੈ ਤਾਂ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹੋ, ਅਦਰਵਾਈਜ਼ ਸਾਡੇ ਸਾਰੇ ਏਰੀਆ 'ਚ ਤੁਹਾਨੂੰ ਆਫੀਸਰਸ, ਐਸਐਚਓਜ਼ ਮਿਲਣਗੇ। ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਪੁਲਿਸ ਨੂੰ ਕੰਟੈਕਟ ਕਰ ਸਕਦੇ ਹੋ।
ਧੰਨਵਾਦ ਜੀ। ਬਿਲਕੁਲ, ਇਹ ਸਨ ਜ਼ਿਲ੍ਹਾ ਪੁਲਿਸ ਮੁਖੀ, ਜਿਨ੍ਹਾਂ ਨੇ ਲੋਕਾਂ ਨੂੰ ਜਿੱਥੇ ਬਿਨਾਂ ਡਰ, ਬਿਨਾਂ ਭੈ ਦੇ ਵੋਟ ਪਾਉਣ ਦੀ ਅਪੀਲ ਕੀਤੀ ਹੈ, ਉੱਥੇ ਸੁਰੱਖਿਆ ਦੇ ਸਖਤ ਪ੍ਰਬੰਧ ਹੋਣ ਦਾ ਦਾਅਵਾ ਵੀ ਕੀਤਾ ਹੈ। ਮਨੀਸ਼ ਗਰਗ, PTC news, Bathinda.